ਇਹਨਾਂ ਨੂੰ ਅਧਿਕਾਰ ਦੇ ਦਿੱਤੇ ਜੀ।
ਕਿੰਨਾ ਹੋਰ ਰਹਿ ਸੁੱਕੇ ਪਏ ਨੇ?
ਮੋਹਾਲੀ ਦੇ ਰੋਪੜ ਵਾਲੇ।
ਹੋਰ ਦੇਖੋ ਬਾਈ, ਦੇਖੋ ਦੇਖੋ ਸਾਰੇ ਆ ਆਪ ਨੂੰ ਬਿਲਕੁਲ ਆ ਕੀਤੀ ਨਹੀਂ।
ਤਾੜੀਆਂ ਮਾਰੋ ਯਾਰ ਹੱਥ ਤੱਕ ਦਾ ਜਿਹੜੀ ਤੁਹਾਡੇ ਆਉਣ ਵਾਲੀ ਜ਼ਿੰਦਗੀ ਬਣਾਉਣੀ ਬੰਦਿਆਂ ਨੇ ਜਿਹੜੇ ਆਏ।
ਬਹੁਤ ਬਹੁਤ ਮੁਬਾਰਕਾਂ ਜੀ।
ਇਹ ਤੁਹਾਨੂੰ ਤਿੰਨ ਵਾਰ ਤੁਸੀਂ ਪ੍ਰਤੋਸ਼ ਜੀ ਦੁਆ ਨੇ। ਇਹ ਮੋਹਾਲੀ ਜ਼ਿਲ੍ਹੇ ਦੇ ਸਾਰੇ ਅਖਤਿਆਰ ਨਾਲ ਦੋ ਬੰਦਿਆਂ ਨੂੰ ਦਿੱਤੇ ਜਾਂਦੇ ਆ। ਇਹ ਜਿਹੜੇ ਮਰਜ਼ੀ ਆਪਣੇ ਜਿਹੜੇ ਰਹਿੰਦੇ ਅਹੁਦੇ ਆ, ਉਹਨਾਂ ਨੂੰ ਦੋ ਜਣੇ ਜਿਹੜੇ ਅਹੁਦੇ ਦੇਣੇ, ਇਹ ਦੋ ਜਣੇ ਜਿਹੜੇ ਆ ਤੁਹਾਨੂੰ ਅਖਤਿਆਰ ਦਿੱਤੇ ਜਾਂਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਪੰਜਾਬ ਦੀ ਜਿਹੜੀ ਪੂਰੀ ਟੀਮ ਇੱਥੇ ਪਹੁੰਚੀ ਹੈ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਪੰਜਾਬ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੇ ਮੈਂ ਆਪਣੇ ਮੁਲਾਜ਼ਮ ਸਾਥੀਆਂ ਨਾਲ ਇਹ ਇਹ ਵਾਅਦਾ ਕਰਦਾ ਕਿ ਜਿਹੜੀ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਅਸੀਂ ਇਹ ਜ਼ਿੰਮੇਵਾਰੀ ਨਿਭਾਵਾਂਗੇ। ਰੋਪੜ ਡਿਸਟ੍ਰਿਕਟ ਦੀਆਂ ਸਾਰੀਆਂ ਕੌਂਸਲਾਂ ਦਾ ਦੌਰਾ ਕਰਕੇ ਉਹਨਾਂ ਨੂੰ ਜਿਹੜੀ ਜਿਹੜੀ ਮੁਸ਼ਕਲਾਂ ਆ ਰਹੀਆਂ, ਉਹਨਾਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪ੍ਰਧਾਨ ਗੋਪਾਲ ਥਾਪਰ ਜੀ, ਸਰਪ੍ਰਸਤ ਸਾਡੇ ਸੈਣੀ ਸਾਹਿਬ ਤੇ ਪੂਰੀ ਟੀਮ ਸਾਡੀ ਨਗਰ ਪਾਲਿਕਾ ਕਰਮਚਾਰੀ ਸੰਗਠਨ ਪੰਜਾਬ ਦਾ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਲਾ ਕੇ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਉਣਾ ਹੈ ਕਿ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਤੁਸੀਂ ਸੌਂਪੀ ਹੈ, ਮੈਂ ਪੂਰਾ ਖਰਾ ਉਤਰਾਂਗਾ ਤੇ ਜਿੰਨੀਆਂ ਵੀ ਮੇਰੇ ਮੋਹਾਲੀ ਡਿਸਟ੍ਰਿਕਟ ਵਿੱਚ ਕਮੇਟੀਆਂ ਪੈਂਦੀਆਂ, ਉਹਨਾਂ ਸਾਰੇ ਮੁਲਾਜ਼ਮਾਂ ਨਾਲ ਲੈ ਕੇ ਉਹਨਾਂ ਦੀ ਜਿਹੜੀ ਮੰਗਾਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗਾ।
ਨਗਰ ਕੌਂਸਲ ਖਰੜ ਦੇ ਵਿੱਚ ਮੁਲਾਜ਼ਮ ਸਾਥੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿੱਥੇ ਮੈਂ ਪੰਜਾਬ ਨਗਰ ਪਾਲਿਕਾ ਕਰਮਚਾਰੀ ਸੰਗਠਨ ਵੱਲੋਂ ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਕਰਦਾ ਹਾਂ। ਤੇ ਅੱਜ ਦੀ ਜਿਹੜੀ ਸਾਡੀ ਚੋਣ ਹੈ, ਕਿਉਂਕਿ ਸਰਕਾਰਾਂ ਦੇ ਧੱਕੇ ਸਮੇਂ-ਸਮੇਂ ਸਿਰ ਹੁੰਦੇ ਆ, ਇਸ ਕਰਕੇ ਅਸੀਂ ਜਿਹੜੀ ਆਪਣੀ ਜਥੇਬੰਦੀ ਨੂੰ ਸਟਰੋਂਗ ਕਰਨ ਲਈ ਰੋਪੜ ਜ਼ਿਲ੍ਹਾ ਤੇ ਮੋਹਾਲੀ ਜ਼ਿਲ੍ਹੇ ਦੇ ਉੱਤੇ ਪ੍ਰਧਾਨ, ਜਨਰਲ ਸੈਕਟਰੀ ਤੇ ਵਾਈਸ ਪ੍ਰਧਾਨ ਚੁਣੇ ਆ, ਜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਸੰਘਰਸ਼ ਕਰੀਏ ਤਾਂ ਸਾਨੂੰ ਤਾਕਤ ਮਿਲ ਸਕੇ। ਅੱਜ ਜਿਹੜਾ ਸਾਡਾ ਕਲੈਰੀਕਲ ਕੰਮ ਆ, ਚਾਹੇ ਟਿਊਬਵੈੱਲ ਆਪਰੇਟਰ ਆ, ਪੰਪਾਂ ਵਾਲੇ ਆ, ਮਾਲੀ ਆ, ਜਿੰਨੀਆਂ ਵੀ ਕੈਟਾਗਰੀਆਂ ਰਹਿੰਦੀਆਂ ਆ, ਅੱਜ ਅਸੀਂ ਉਹਨਾਂ ਦੀ ਡਿਮਾਂਡ ਰੱਖਣੀ ਹੈ ਵੀ ਇਹਨਾਂ ਨੂੰ ਵੀ ਡੀਸੀ ਰੇਟ ਤੇ ਕੀਤਾ ਜਾਵੇ।
ਤੁਸੀਂ ਜਿਹੜੇ ਪ੍ਰਧਾਨ ਨਿਯੁਕਤ ਕੀਤੇ, ਉਹਦੇ ਨਾਂ ਕਿਹੜੇ ਕਿਹੜੇ ਨੇ?
ਉਹਨਾਂ ਦਾ ਹਰਪ੍ਰੀਤ ਜੀ ਆ ਲਾਏ ਅਸੀਂ ਜਿਹੜੇ ਰੋਪੜ ਤੋਂ, ਤੇ ਆਪਣੇ ਜੀਐਮ ਸਾਹਿਬ ਲਾਏ ਹੈਗੇ ਆ ਮੋਹਾਲੀ ਤੋਂ।